ਮੇਰੇ ਨਾਲ ਇਸ ਵੇਲੇ ਟੈਲੀਫੋਨ ਲਾਈਨ ਦੇ ਉੱਪਰ ਨੇ ਸਰਦਾਰ ਬਲਬੀਰ ਸਿੰਘ ਰਾਜੇਵਾਲ, ਬੀਕੇਯੂ ਦੇ ਫਾਊਂਡਰ ਨੇ ਔਰ ਕਿਸਾਨੀ ਮਸਲੇ ਪਿਛਲੇ ਆਲਮੋਸਟ ਚਾਲੀ ਸਾਲਾਂ ਤੋਂ, ਚਾਲੀ ਪੰਤਾਲੀ ਸਾਲਾਂ ਤੋਂ ਉਹ ਚੁੱਕ ਰਹੇ ਨੇ। ਰਾਜੇਵਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੁਸੀਂ ਪਿਛਲੇ ਕਾਫੀ ਅਰਸੇ ਤੋਂ ਕਿਸਾਨੀ ਮਸਲੇ ਚੁੱਕਦੇ ਰਹੇ ਜੇ, ਪਿਛਲੇ ਚਾਰ ਪੰਜ ਸਾਲ ਤੋਂ ਐਮਐਸਯੂ, ਐਮਐਸਪੀ ਔਰ ਫਿਰ ਉਸ ਤੋਂ ਬਾਅਦ ਖੇਤੀ ਬਿੱਲਾਂ ਦੇ ਵਾਸਤੇ ਸੰਘਰਸ਼ ਕੀਤਾ, ਤੇ ਹੁਣ ਅੱਜ ਕੱਲ੍ਹ ਤੁਸੀਂ ਪੰਜਾਬ ਦਾ ਜਿਹੜਾ ਜ਼ਮੀਨ ਹੇਠਲਾ ਪਾਣੀ ਆ ਉਹਨੂੰ ਬਚਾਉਣ ਵਾਸਤੇ ਇੱਕ ਮੁਹਿੰਮ ਚਲਾਈ ਹੋਈ ਆ, ਇੱਧਰ ਧਿਆਨ ਕਿਸ ਵਾਸਤੇ ਗਿਆ ਜੀ?
ਜੀ ਜੀ ਇਸ ਤਰ੍ਹਾਂ ਭਈ ਜੋ ਰਿਪੋਰਟਸ ਆ ਰਹੀਆਂ ਉਹਦੇ ਮੁਤਾਬਕ ਪੰਜਾਬ ਦਾ ਪਾਣੀ, ਧਰਤੀ ਹੇਠਲਾ ਪਾਣੀ ਬਹੁਤ ਜਲਦੀ ਖਤਮ ਹੋਣ ਜਾ ਰਿਹਾ ਹੈ।
ਜੀ।
ਤੇ ਜਿਹੜੀ ਲੇਅਰ ਚੋਂ ਅਸੀਂ ਇਸ ਵੇਲੇ ਕੱਢ ਰਹੇ ਹਾਂ, ਇਹ ਮੇਰਾ ਖਿਆਲ ਹੈ ਇਸ ਸਾਲ ਬੜੀ ਹੱਦ ਅਗਲੇ ਸਾਲ ਉਹ ਖਤਮ ਹੋ ਜਾਏਗੀ। ਤੇ ਉਹਦੇ ਬਾਅਦ ਜਿਹੜੀ ਨੈਕਸਟ ਲੇਅਰ ਹੈ ਉਹਦੇ 'ਚ ਜਿਹੜੀਆਂ ਰਿਪੋਰਟਸ ਆ ਰਹੀਆਂ ਉਹ ਇਹ ਹੈ ਵੀ ਉਹਦੇ 'ਚ ਲੈਡ ਹੈ, ਉਹਦੇ 'ਚ ਨਾਈਟ੍ਰੇਟਸ ਨੇ, ਉਹਦੇ 'ਚ ਆਰਸੈਨਿਕਸ ਨੇ, ਨਾ ਫਿਰ ਉਹ ਪੀਣ ਦੇ ਲਾਇਕ ਹੋਏਗਾ, ਨਾ ਉਹ ਪਾਣੀ ਜਿਹੜਾ ਫਸਲਾਂ ਨੂੰ ਲਾਉਣ ਦੇ ਲਾਇਕ ਹੋਏਗਾ।
ਹੂੰ ਹੂੰ
ਬੜੀ ਗੰਭੀਰ ਸਥਿਤੀ ਹੋਏਗੀ। ਤੇ ਦੂਜੇ ਪਾਸੇ ਸਾਡੇ ਕੋਲ ਕੁਦਰਤ ਦਾ ਬਖਸ਼ਿਆ ਹੋਇਆ ਪਾਣੀ ਹੈ, ਜਿਹੜਾ ਦਰਿਆਵਾਂ ਦਾ ਪਾਣੀ ਹੈ। ਅੱਜ ਤੱਕ ਤਰ੍ਹਾਂ ਤਰ੍ਹਾਂ ਦੇ ਜਿਹੜੇ ਸੀ ਸਮਝੌਤੇ ਕਰਕੇ, ਅਨਕਨਸਟੀਟਿਊਸ਼ਨਲ ਸਮਝੌਤੇ ਕਰਕੇ ਪੋਲੀਟੀਕਲ ਲੋਕਾਂ ਨੇ ਸਾਡਾ ਪਾਣੀ ਹਰਿਆਣੇ ਨੂੰ, ਦਿੱਲੀ ਨੂੰ ਤੇ ਰਾਜਸਥਾਨ ਨੂੰ ਦਿੱਤਾ ਹੋਇਆ।
ਜੀ ਜੀ
ਹਰਿਆਣੇ ਨੂੰ ਜਿੰਨਾ ਉਹਨਾਂ ਦਾ ਬਣਦਾ ਹੈ ਚਾਲੀ ਪਰਸੈਂਟ, ਉਹ ਤੋਂ ਵੱਧ ਪਾਣੀ ਜਾ ਰਿਹਾ।
ਜੀ
ਤੇ ਅੱਜ ਜਦੋਂ ਸਾਡੇ ਆਪਣੇ ਕੋਲ ਪਾਣੀ ਹੈ ਨਹੀਂ ਤਾਂ ਇਹ ਪਾਣੀ ਲੈਣ ਵਾਸਤੇ ਸਰਕਾਰਾਂ ਏਡੀ ਛੇਤੀ ਕਰਨ ਨੂੰ ਤਿਆਰ ਨਹੀਂ। ਸਾਡਾ ਚੀਫ ਮਿਨਿਸਟਰ ਇੱਥੇ ਕੁਝ ਕਹਿੰਦਾ, ਜਾ ਕੇ ਰਾਜਸਥਾਨ 'ਚ ਕੁਝ ਹੋਰ ਬੋਲਦਾ, ਉਹਦਾ ਖਜ਼ਾਨਾ ਮੰਤਰੀ ਹਰਿਆਣੇ 'ਚ ਕੁਝ ਹੋਰ ਬੋਲਦਾ।
ਹੂੰ
ਉਹਨਾਂ ਨੂੰ ਵੋਟਾਂ ਦੀ ਫਿਕਰ ਹੈ, ਪੰਜਾਬ ਦੀ ਫਿਕਰ ਨਹੀਂ।
ਹੂੰ ਹੂੰ
ਇਸ ਕਰਕੇ ਅੱਜ ਵੀ ਸੰਯੁਕਤ ਕਿਸਾਨ ਮੋਰਚੇ ਦੇ ਪੰਜਾਬ ਚ ਦੀ ਮੀਟਿੰਗ ਸੀ ਲੁਧਿਆਣੇ, ਉਹਦੇ 'ਚ ਫੈਸਲਾ ਹੋਇਆ ਵੀ ਇਹਨੂੰ ਸ਼ੁਰੂ ਕਰਨ ਵਾਸਤੇ ਅੰਦੋਲਨ ਨੂੰ ਅਸੀਂ ਸਤਾਰਾਂ ਅਗਸਤ ਨੂੰ ਸਾਰੇ ਪੰਜਾਬ ਵਿੱਚ ਜਿੰਨੇ ਮੰਤਰੀ ਨੇ ਤੇ ਮੁੱਖ ਮੰਤਰੀ ਹੈ ਉਹਨਾਂ ਦੇ ਘਰਾਂ ਅੱਗੇ ਦੋ ਦੋ ਘੰਟੇ ਦਾ ਧਰਨਾ ਦਿਆਂਗੇ।
ਹੂੰ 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 ਹੂੰ
ਔਰ ਉਹਦੇ ਬਾਅਦ ਨੈਕਸਟ ਕੋਰਸ ਆਫ ਐਕਸ਼ਨ ਅਸੀਂ ਉਸੇ ਦਿਨ ਅਨਾਉਂਸ ਕਰ ਲਾਂਗੇ ਤੇ ਅੱਗੇ ਕੀ ਕਰਨਾ ਅਸੀਂ ਇਹਦੇ ਤੇ ਸਾਨੂੰ ਪਤਾ ਲੜਾਈ ਲੜਨੀ ਪਏਗੀ। ਉਹਦਾ ਨਹੀਂ, ਇਹ ਚਾਰ ਮੁੱਦੇ ਨੇ। ਇੱਕ ਤਾਂ ਪਾਣੀ ਦਾ ਮੁੱਦਾ ਹੈ, ਇੱਕ ਐਨਵਾਇਰਮੈਂਟ ਦਾ, ਪਾਣੀ ਪੋਲਿਊਟ ਹੋ ਰਿਹਾ, ਹਵਾ ਪੋਲਿਊਟ ਹੋ ਰਹੀ ਹੈ, ਉਹਦੇ ਨਾਲ ਬਿਮਾਰੀਆਂ ਫੈਲ ਰਹੀਆਂ, ਇੱਕ ਫੈਡਰਲ ਸਟਰਕਚਰ ਦਾ, ਇੱਕ ਕਿਸਾਨਾਂ ਦੇ ਕਰਜ਼ੇ ਦਾ।
ਹੂੰ
ਚਾਰ ਮੁੱਦਿਆਂ ਤੇ ਅਸੀਂ ਤੈਅ ਕਰ ਲਿਆ ਵੀ ਅਸੀਂ ਇਹਦੇ ਤੇ ਹੁਣ ਅਗਲੀ ਐਜੀਟੇਸ਼ਨ ਮੁੱਦਿਆਂ ਤੇ ਕਰਨੀ।
ਰਾਜੇਵਾਲ ਜੀ, ਜੇ ਆਪਾਂ ਪਾਣੀ ਜਿਹੜਾ ਵਾ ਉਹਨੂੰ ਬਚਾਉਣਾ ਵਾ ਤੇ ਉਹਦੇ ਵਾਸਤੇ ਕਿਸਾਨਾਂ ਦੀ ਬਹੁਤ ਵੱਡੇ ਪੱਧਰ ਤੇ ਮਦਦ ਦੀ ਲੋੜ ਹੋਵੇਗੀ। ਤੁਸੀਂ ਜਦੋਂ ਆਪਣੇ ਕਿਸਾਨ ਸਾਥੀ ਜਿਹੜੇ ਨੇ ਉਹਨਾਂ ਨਾਲ ਗੱਲ ਕਰਦੇ ਜੇ ਤੇ ਉਹ ਤਿਆਰ ਨੇ ਕੁਝ ਸਖਤ ਫੈਸਲੇ ਲੈਣੇ ਪਏ ਉਹਨਾਂ ਦੀ ਪਾਲਣਾ ਕਰਨ ਵਾਸਤੇ?
ਨਹੀਂ, ਕਿਸਾਨੀ ਦੀ ਇੱਕ ਗੱਲ ਤਾਂ ਸੰਧੂ ਸਾਹਿਬ, ਤੁਸੀਂ ਮੇਰੇ ਖਿਆਲ 'ਚ ਜੇ ਇਹਨੂੰ ਸਟੱਡੀ ਕਰੋ ਚੰਗੀ ਤਰ੍ਹਾਂ, ਬਦਨਾਮੀ ਕਿਸਾਨਾਂ ਦੀ ਵੱਧ ਹੋਈ ਹੈ।
ਜੀ।
ਹੁਣ ਤਾਂ ਰਿਪੋਰਟਸ ਆਉਣ ਲੱਗ ਗਈਆਂ।
ਹੂੰ
ਮੈਂ ਬੜੀ ਦੇਰ ਤੋਂ ਕਹਿਣਾ ਵੀ ਚਾਰ ਸੈਕਟਰ ਨੇ ਜਿਨ੍ਹਾਂ ਦੀ ਸਟੱਡੀ ਹੋਣੀ ਚਾਹੀਦੀ ਹੈ। ਮੈਂ ਪੀ ਆਈ ਯੂ ਵਾਲਿਆਂ ਨੂੰ ਵੀ ਕਿਹਾ ਵੀ ਪਤਾ ਕਰੋ, ਵਰਕਆਊਟ ਕਰੋ ਕਿੰਨਾ ਡੋਮੈਸਟਿਕ ਸੈਕਟਰ ਦੇ ਵਿੱਚ ਪਾਣੀ ਦੀ ਵਰਤੋਂ ਹੁੰਦੀ ਹੈ, ਇੰਡਸਟਰੀਅਲ ਸੈਕਟਰ ਦੇ ਵਿੱਚ ਕਿੰਨੀ ਹੁੰਦੀ ਹੈ, ਪਬਲਿਕ ਸੈਕਟਰ 'ਚ ਕਿੰਨੀ ਹੁੰਦੀ ਹੈ ਤੇ ਐਗਰੀਕਲਚਰ 'ਚ ਕਿੰਨੀ ਹੁੰਦੀ ਹੈ।
ਹੂੰ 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 ਓਕੇ।
ਔਰ ਤੁਸੀਂ ਹੈਰਾਨ ਹੋਵੋਗੇ ਵੀ ਸਾਡੇ ਜਿਹੜੇ ਸੌਫਟ ਡਰਿੰਕ ਵਾਲੇ ਨੇ ਤੇ ਬੋਟਲਡ ਵਾਟਰ ਵਾਲੀ ਫੈਕਟਰੀਆਂ ਨੇ, ਉਹ ਜਿੰਨਾ ਅਸੀਂ ਝੋਨੇ 'ਚ ਪਾਣੀ ਕੱਢਦੇ ਹਾਂ ਉਨਾ ਉਹ ਇਹ ਇਕੱਲੇ ਹੀ ਕੱਢ ਜਾਂਦੇ ਨੇ ਔਰ ਉਹਨਾਂ ਨੂੰ ਕੋਈ ਨਹੀਂ ਕਹਿੰਦਾ।
ਹੂੰ ਉਹ ਅੱਛਾ। ਹੂੰ ਹੂੰ
ਔਰ ਸ਼ਰਾਬ ਦੀਆਂ ਫੈਕਟਰੀਆਂ ਇੰਨਾ ਪਾਣੀ ਵੇਸਟ ਕਰਦੇ ਨੇ, ਉਹਨਾਂ ਨੂੰ ਕੋਈ ਨਹੀਂ ਕਹਿੰਦਾ।
ਹੂੰ
ਪਰ ਫਿਰ ਵੀ ਇਹਦੀ ਕਿਉਂਕਿ ਚਿੰਤਾ, ਅੱਜ ਇਹ ਸਾਰਾ ਕੁਝ ਇਹ ਵਿਸ਼ਾ ਡਿਸਕਸ ਹੋਇਆ ਵੀ ਸਾਨੂੰ ਰੇਨ ਵਾਟਰ ਹਾਰਵੈਸਟਿੰਗ ਵਾਸਤੇ ਕੋਈ ਪ੍ਰਬੰਧ ਕਰਨੇ ਪੈਣਗੇ, ਇਹਦੀ ਵੀ ਮੁਹਿੰਮ ਚਲਾਉਣੀ ਪਏਗੀ, ਕਿਉਂਕਿ ਪਾਣੀ ਤੇ ਬਿਨਾਂ ਗੁਜ਼ਾਰਾ ਨਹੀਂ, ਫਿਊਚਰ ਹੈ ਨਹੀਂ।
ਹੂੰ
ਇਹ ਅੱਜ ਮੀਟਿੰਗ ਵਿੱਚ ਬਕਾਇਦਾ ਬਹੁਤ ਚਿੰਤਾ ਜ਼ਾਹਰ ਕੀਤੀ ਗਈ। ਸਾਰਿਆਂ ਨੇ ਕਿਹਾ ਵੀ ਸਾਨੂੰ ਜਿੱਥੇ ਦੂਸਰਿਆਂ ਦੇ ਨਾਲ ਲੜਾਈ ਲੜਨੀ ਹੈ, ਉੱਥੇ ਆਪਣਿਆਂ ਨੂੰ ਵੀ ਕਹਿਣਾ ਪਏਗਾ ਵੀ ਪਾਣੀ ਹੁਣ ਏਦਾਂ ਇਹਨੂੰ ਜੁਡੀਸ਼ੀਅਸਲੀ ਵਰਤੋ।
ਹੂੰ ਤੁਸੀਂ ਜਿਹੜਾ ਜ਼ਿਕਰ ਕੀਤਾ ਕਿ ਬਾਕੀ ਸਟੇਟਾਂ ਦੇ ਨਾਲ, ਰਾਜਸਥਾਨ, ਹਰਿਆਣਾ ਦੇ ਨਾਲ ਗਲਤ ਫੈਸਲੇ ਹੋਏ ਆ, ਤੁਹਾਨੂੰ ਲੱਗਦਾ ਵਾ ਉਹ ਫੈਸਲੇ ਕਾਫੀ ਪੁਰਾਣੇ ਆ, ਕੋਈ ਉੱਨੀ ਸੌ ਪਚਵੰਜਾ ਦਾ ਫੈਸਲਾ ਵਾ, ਕੋਈ ਉੱਨੀ ਸੌ ਛਿਹੱਤਰ ਦਾ ਫੈਸਲਾ ਵਾ, ਉਹਨਾਂ ਫੈਸਲਿਆਂ ਦੇ ਉੱਤੇ ਹੁਣ ਮੁੜ ਵਿਚਾਰ ਹੋ ਸਕਦਾ ਵਾ ਵਾਕਈ?
ਦੇਖੋ ਜੀ, ਲੀਗਲੀ ਕੋਈ ਵੀ ਸਮਝੌਤਾ ਕੋਈ ਹੋ ਗਿਆ ਤਾਂ ਕੋਈ ਪਾਰਟੀ ਪੱਚੀ ਸਾਲ ਬਾਅਦ ਰਿਵਿਊ ਕਰਨ ਵਾਸਤੇ ਕਹਿ ਸਕਦੀ ਹੈ।
ਹੂੰ
ਇਹ ਇਹਨਾਂ ਨੂੰ ਸਾਡੇ ਤਾਂ ਕਿਤੇ ਚਾਲੀ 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 ਪੰਜਾਹ ਪੰਜਾਹ ਸਾਲ ਹੋ ਗਏ ਸਮਝੌਤੇ ਹੋਇਆਂ ਨੂੰ, ਹੁਣ ਇਹ ਫॉਰ ਲਾਈਫ ਤਾਂ ਨਹੀਂ ਹੈ ਸਮਝੌਤੇ ਜਾਰੀ ਰਹਿਣੇ। ਤੇ ਅਸੀਂ ਆਪਣੀ ਸਰਕਾਰ ਤੇ ਦਬਾਅ ਪਾਵਾਂਗੇ ਵੀ ਤੁਸੀਂ ਪਾਰਟੀਓ ਸਮਝੌਤੇ 'ਚ ਤੁਸੀਂ ਇੱਕ ਤਾਂ ਸਾਰੇ ਸਮਝੌਤੇ ਤਾਂ ਕੈਪਟਨ ਸਾਹਿਬ ਨੇ ਰੱਦ ਹੋ ਗਏ ਸੀ, ਉਹਨਾਂ ਨੇ ਇੱਕ ਧਾਰਾ ਰੱਖਤੀ ਸੀ।
ਹੂੰ ਹੂੰ
ਫੇਰ ਅਸੀਂ ਇਹਨਾਂ ਨੂੰ ਕਹਾਂਗੇ ਵੀ ਸਾਰੇ ਸਮਝੌਤੇ ਰੱਦ ਕਰੋ, ਇਹਨਾਂ ਨੂੰ ਰਿਵਿਊ ਕਰਨ ਵਾਸਤੇ ਡਿਮਾਂਡ ਕਰੋ।
ਓਕੇ। ਤੇ ਇਹ ਜਿਹੜੀ ਮੁਹਿੰਮ ਤੁਸੀਂ ਚਲਾਈ ਆ, ਇਹ ਸਿਰਫ ਤੁਹਾਡੇ ਵਾਲੀ ਜਥੇਬੰਦੀ ਵੱਲੋਂ ਆ ਜਾਂ ਸਾਰੀਆਂ ਕਿਸਾਨੀ ਜਥੇਬੰਦੀਆਂ ਤੁਹਾਡੇ ਨਾਲ ਨੇ ਇਹਦੇ 'ਚ?
ਨਹੀਂ, ਸਾਰੀ ਸਾਰੀਆਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਪੰਜਾਬ ਚੈਪਟਰ ਵੱਲੋਂ ਇਹ ਫੈਸਲਾ ਹੋਇਆ।
ਓਕੇ। ਤੇ ਸਿਆਸੀ ਪਾਰਟੀਆਂ ਦਾ ਕੀ ਤੁਹਾਨੂੰ ਲੱਗਦਾ ਵਾ ਰੋਲ ਹੁਣ ਤੱਕ ਰਿਹਾ ਵਾ ਪਿਛਲੇ ਤੀਹ ਚਾਲੀ ਸਾਲਾਂ ਤੋਂ, ਜਦੋਂ ਤੋਂ ਤੁਸੀਂ ਇਹ ਕਿਸਾਨੀ ਮਸਲੇ ਚੁੱਕ ਰਹੇ ਜੇ?
ਪਾਣੀਆਂ ਦੇ ਸਵਾਲ ਦੇ ਉੱਤੇ ਬਹੁਤ ਅਫਸੋਸਨਾਕ ਹੈ ਉਹਨਾਂ ਦਾ ਰਵੱਈਆ ਰਿਹਾ।
ਹੂੰ
ਜਿੰਨੇ ਤੁਸੀਂ ਮੈਨੂੰ ਦੱਸਿਓ, ਰਾਜੀਵ ਲੌਂਗੋਵਾਲ ਸਮਝੌਤੇ ਦੀ ਕੀ ਅਥੈਂਟਿਸਿਟੀ ਹੈ ਜੀ? ਨਾ ਲੌਂਗੋਵਾਲ ਚੀਫ ਮਿਨਿਸਟਰ ਸੀ, ਨਾ ਐਮਐਲਏ ਸੀ ਤੇ ਨਾ ਪ੍ਰਾਈਮ ਮਿਨਿਸਟਰ ਨੂੰ ਅਧਿਕਾਰ ਹੈ ਕਨਸਟੀਟਿਊਸ਼ਨ ਵਿੱਚ।
ਹੂੰ
ਇਹ ਤਾਂ ਉਹਨਾਂ ਨੇ ਬਾਅਦ ਚ ਪਾਰਲੀਮੈਂਟ ਚ ਪਾਸ ਕਰਾ ਲਿਆ ਉਹ ਸਮਝੌਤਾ, ਅਦਰਵਾਈਜ਼ ਉਹਦੀ ਕੋਈ ਲੀਗਲ ਅਥੈਂਟਿਸਿਟੀ ਹੈ ਨਹੀਂ ਸੀ।
ਹੂੰ
ਇਸੇ ਤਰ੍ਹਾਂ ਜਿਹੜੇ ਪਹਿਲੇ ਸਮਝੌਤੇ ਹੋਏ ਨੇ, ਰਾਈਪੇਰੀਅਨ ਪ੍ਰਿੰਸੀਪਲ ਦਰਕਨਾਰ ਕਰਕੇ ਹੋਏ ਔਰ ਫਿਰ ਹਰਿਆਣੇ ਨੂੰ ਰੀਆਰਗੇਨਾਈਜੇਸ਼ਨ ਐਕਟ ਦੇ ਮੁਤਾਬਕ ਚਾਲੀ ਪਰਸੈਂਟ ਪ੍ਰਾਪਰਟੀ ਦਾ ਮਾਲਕ ਸੀਗਾ ਉਹ, ਜਿਹੜੀ ਸਾਡੇ ਪੰਜਾਬ ਦੇ ਵਿੱਚੋਂ ਜਾਣੀ ਸੀ।
ਹੂੰ ਜੀ।
ਉਹਨਾਂ ਨੂੰ ਜੇ ਚਾਲੀ ਪਰਸੈਂਟ ਦੇ ਵੀ ਦਿਓ ਤਾਂ ਜਮਨਾ ਦਾ ਪਾਣੀ ਕਿਤੇ ਅਕਾਊਂਟ ਫੋਰ ਹੀ ਨਹੀਂ ਕੀਤਾ, ਉਹਨੂੰ ਇਕੱਲੇ ਨੂੰ ਦੇ ਦਿੱਤਾ। ਔਰ ਉਹ ਗੰਗਾ ਦੇ ਵੀ ਬੇਸਨ ਚ ਆਉਂਦੇ, ਉਹਨਾਂ ਕੋਲ ਪਾਣੀ ਪਹਿਲਾਂ ਹੀ ਹੈਗਾ ਬਹੁਤ।
ਹੂੰ
ਜੇ ਉਹਨਾਂ ਕੋਲ ਪਾਣੀ ਫਾਲਤੂ ਆ, ਦੋ ਮਹੀਨੇ ਪਹਿਲਾਂ ਉਹਨਾਂ ਨੇ ਇੱਕ ਐਗਰੀਮੈਂਟ ਕਰਕੇ ਰਾਜਸਥਾਨ ਨੂੰ ਪਾਣੀ ਦੇਣ ਦਾ ਐਗਰੀਮੈਂਟ ਕੀਤਾ ਹੈ, ਤੇ ਜੇ ਉਹਨਾਂ ਕੋਲ ਫਾਲਤੂ ਆ ਤਾਂ ਕੀਤਾ ਨਹੀਂ।
ਹੂੰ
ਇਹ ਤਾਂ ਪੰਜਾਬ ਨੂੰ ਪੋਲੀਟੀਕਲੀ ਪਰੇਸ਼ਾਨ ਕਰਨ ਵਾਸਤੇ ਇਹ ਦੁੱਖ ਦੀ ਰਗ ਹੈ ਪੰਜਾਬ ਦੀ, ਇਹਨੂੰ ਛੇੜ ਲੈਂਦੇ ਨੇ।
ਹੂੰ ਹੂੰ
ਅਦਰਵਾਈਜ਼ ਪਾਣੀ ਦੀ ਤਾਂ ਹਰਿਆਣੇ ਨੂੰ ਵੀ ਕੋਈ ਕਮੀ ਨਹੀਂ।
ਇੱਕ ਹੋਰ ਮਸਲਾ ਜਿਹੜਾ ਸਮੇਂ-ਸਮੇਂ ਤੇ ਉੱਠਦਾ ਰਹਿੰਦਾ ਵਾ, ਉਹ ਹੈ ਕ੍ਰੌਪ ਡਾਈਵਰਸਿਫਿਕੇਸ਼ਨ ਦਾ, ਕ੍ਰੌਪ ਫਸਲਾਂ ਦੀ ਵਿਭਿੰਨਤਾ ਦਾ। ਤੁਹਾਨੂੰ ਲੱਗਦਾ ਵਾ ਉਹਦੇ 'ਚ ਕੋਈ ਕਿਸੇ ਸਰਕਾਰ ਨੇ ਸੁਹਿਰਦਤਾ ਦਿਖਾਈ ਆ ਹੁਣ ਤੱਕ, ਔਰ ਵਾਕਈ ਪੰਜਾਬ ਦੇ ਵਿੱਚ ਆਪਾਂ ਝੋਨੇ ਤੇ ਕਣਕ ਦੇ ਸਾਈਕਲ 'ਚੋਂ ਨਿਕਲ ਸਕਦੇ ਹਾਂ?
ਸੰਧੂ ਸਾਹਿਬ, ਜੇ ਸਰਕਾਰ ਕੋਈ ਵੀ ਚੀਜ਼ ਸਾਨੂੰ ਕਹੇ ਅਸੀਂ ਪੈਦਾ ਕਰ ਦਿਆਂਗੇ, ਪਰ ਉਹਦੀ ਖਰੀਦ ਦੀ ਗਰੰਟੀ ਦੇਵੇ ਐਮਐਸਪੀ ਦੇ ਉੱਤੇ, ਇੱਕ ਗੱਲ।
ਹੂੰ ਹੂੰ
ਦੂਸਰੀ ਗੱਲ, ਇਹ ਜਿੰਨੇ ਲੋਕ ਇਹ ਰੌਲਾ ਪਾਉਂਦੇ ਨੇ ਉਹ ਗਲ ਤੋਂ ਉੱਤੋਂ ਪਾਉਂਦੇ ਨੇ।
ਹੂੰ
ਤੁਸੀਂ ਮੈਨੂੰ ਦੱਸਿਓ, ਪੰਜਾਬ 'ਚ ਇੱਕ ਸੌ ਬਿਆਸੀ ਤੋਂ ਦੋ ਸੌ ਦੋ ਲੱਖ ਟਨ ਦੇ ਦਰਮਿਆਨ ਝੋਨਾ ਹੁੰਦਾ।
ਹੂੰ
ਅਸੀਂ ਰਾਈਸ ਰਾਈਸ ਈਟਿੰਗ ਸਟੇਟ ਤਾਂ ਹਾਂ ਨਹੀਂ। ਇਹਨੂੰ ਜਦੋਂ ਰਾਈਸ 'ਚ ਕਨਵਰਟ ਕਰਾਂਗੇ, ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਲੱਖ ਟਨ ਰਾਈਸ ਬਣ ਜਾਂਦਾ ਇਹਦੇ ਵਿੱਚੋਂ।
ਹੂੰ
ਇਹ ਟੋਟਲ ਸੈਂਟਰਲ ਪੂਲ 'ਚ ਜਾਂਦਾ।
ਜੀ।
ਤੇ ਜੇ ਸੈਂਟਰਲ ਪੂਲ 'ਚ ਦਸ ਲੱਖ ਟਨ ਜਿਵੇਂ ਨਾ ਅਨਾਜ, ਤੇ ਇਨਫਲੇਸ਼ਨ ਇੰਨੀ ਹੋ ਜਾਂਦੀ ਹੈ, ਸਰਕਾਰ ਦੀ ਬੱਸ ਹੋ ਜਾਂਦੀ ਹੈ ਕੰਟਰੋਲ ਕਰਨ ਨੂੰ।
ਹੂੰ
ਜੇ ਸਵਾ ਸੌ ਲੱਖ ਟਨ ਅਨਾਜ ਨਾ ਜਾਵੇ ਸੈਂਟਰਲ ਪੂਲ 'ਚ ਤੇ ਕੀ ਹਾਲਤ ਹੋਏਗੀ ਉਹਦੀ?
ਹੂੰ
ਇਹ ਐਵੇਂ ਗੱਲ ਤੋਂ ਉੱਤੇ ਗੱਲਾਂ ਕਰਦੇ ਨੇ। ਉਹਨਾਂ ਨੂੰ ਉਹਨਾਂ ਨੇ ਸਾਨੂੰ ਲਾਇਆ ਇਸ ਪਾਸੇ, ਹੋਰ ਲਿਆਉਣਗੇ ਕਿਤੋਂ?
ਹੂੰ
ਅੱਜ ਅੱਜ ਤਾਂ ਵਰਲਡ ਮਾਰਕੀਟ ਦੇ ਵਿੱਚ ਵੀ ਸ਼ਾਰਟੇਜ ਹੈ ਅਨਾਜ ਦੀ, ਕਿੱਥੋਂ ਲਿਆਉਣਗੇ ਯਾਰ?
ਹੂੰ ਹੂੰ
ਅਸੀਂ ਤਾਂ ਹਾਲੇ ਚੌਲ ਐਕਸਪੋਰਟ ਕਰ ਰਹੇ ਹਾਂ, ਪਿਛਲੇ ਸਾਲ ਵੀ ਐਕਸਪੋਰਟ ਕੀਤਾ, ਐਤਕੀ ਵੀ ਕੀਤਾ।
ਹੂੰ
ਤੋ ਇਹ ਐਵੇਂ ਗੱਲਾਂ ਕਰਦੇ ਨੇ ਸਾਨੂੰ, ਅਸਲ ਤੋਂ ਉੱਪਰੋਂ ਉੱਪਰੋਂ ਗੱਲਾਂ ਕਰਕੇ ਸੱਚੇ ਬਣਦੇ ਨੇ, ਉਹ ਖੁਦ ਡਾਈਵਰਸੀਫਾਈ ਕਰਾਉਣਾ ਨਹੀਂ ਚਾਹੁੰਦੇ। ਹੁਣ ਅੱਜ ਦੀ ਖਬਰਾਂ ਨੇ, ਪੰਜਾਬ ਦੀ ਸਰਕਾਰ ਜਿਹੜਾ ਮੂੰਗੀ ਹੈ, ਉਹ ਜਿਹਨੇ ਪਿਛਲੇ ਸਾਲ ਬੜਾ ਰੌਲਾ ਪਾਇਆ ਸੀ, ਐਮਐਸਪੀ ਤੇ ਖਰੀਦਣ ਨੂੰ ਤਿਆਰ। ਇੱਕ ਹੋਰ ਬੜੀ ਇੰਟਰਸਟਿੰਗ ਗੱਲ ਮੈਂ ਤੁਹਾਨੂੰ ਦੱਸਾਂ, ਇੱਕ ਵਾਰੀ ਜਦੋਂ ਸਰ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸੀ, ਅਸੀਂ ਉਹਨਾਂ ਨੂੰ ਮਿਲਣ ਗਏ, ਉਹਨਾਂ ਦੇ ਕੋਲ ਇੱਕ ਡੈਲੀਗੇਸ਼ਨ ਆਇਆ ਸੀ।
ਜੀ। ਹੂੰ
ਉਹ ਸਾਨੂੰ ਕਹਿੰਦੇ ਵੀ ਸਰ ਸਾਹਿਬ ਤੁਸੀਂ ਬਹਿ ਜਾਓ, ਇੱਕ ਡੈਲੀਗੇਸ਼ਨ ਆਇਆ, ਤੁਸੀਂ ਸੁਣੋ ਉਹਨਾਂ ਦੀਆਂ ਗੱਲਾਂ, ਨਾਲੇ ਫਿਰ ਕੋਈ ਪੁੱਛਣਾ ਹੋਇਆ ਪੁੱਛ ਲਿਓ। ਉਹ ਨੈਫਰਡ ਦਾ ਡੈਲੀਗੇਸ਼ਨ ਸੀ।
ਹੂੰ ਹੂੰ
ਜਦੋਂ ਡੈਲੀਗੇਸ਼ਨ ਨਾਲ ਗੱਲਬਾਤ ਕਰ ਲਈ, ਮੈਨੂੰ ਕਹਿੰਦੇ ਤੁਸੀਂ ਪੁੱਛ ਲਓ ਜੀ ਕੋਈ ਪੁੱਛਣਾ। ਮੈਂ ਉਹਨਾਂ ਨੂੰ ਕਿਹਾ, ਨੈਫਰਡ ਦੇ ਚੇਅਰਮੈਨ ਸਾਹਿਬ ਐਮਡੀ ਸੀ, ਮੈਂ ਕਿਹਾ ਐਮਡੀ ਸਾਹਿਬ ਤੁਸੀਂ ਹਰਿਆਣੇ ਦੇ ਵਿੱਚੋਂ ਆਇਲ ਸੀਡ ਵੀ ਖਰੀਦਦੇ ਹੋ, ਸੂਰਜਮੁਖੀ ਵੀ ਖਰੀਦਦੇ ਹੋ, ਸਰੋਂ ਵੀ ਖਰੀਦਦੇ ਹੋ, ਬਾਜਰਾ ਵੀ ਖਰੀਦਦੇ ਹੋ, ਮੂੰਗੀ ਵੀ ਖਰੀਦਦੇ ਹੋ, ਤੇ ਪੰਜਾਬ 'ਚ ਕਿਉਂ ਨਹੀਂ ਖਰੀਦਦੇ?
ਹੂੰ ਹੂੰ
ਜੇ ਤੇ ਉੱਥੇ ਕਿਤੇ ਘੱਟ ਰੇਟ ਤੇ ਹੋ, ਜੇ ਭਾਵ ਅੰਤਰ ਸਕੀਮ 'ਚ ਪੈਸੇ ਵੀ ਦਿੰਦੇ ਹੋ।
ਹੂੰ ਹੂੰ
ਉਹਨਾਂ ਦਾ ਜਵਾਬ ਸੀ ਬਾਦਲ ਸਾਹਿਬ ਨੇ, ਬਾਦਲ ਸਾਹਿਬ ਤੁਸੀਂ ਸਾਨੂੰ ਕਦੇ ਲਿਖਿਆ?
ਉਹ ਕਹਿੰਦੇ ਹਰਿਆਣੇ ਜਿਹੜਾ ਮਰਜ਼ੀ ਚੀਫ ਮਿਨਿਸਟਰ ਹੋਵੇ, ਨੈਫੈਡ ਨੂੰ ਲਿਖਦਾ, ਅਸੀਂ ਪੈਸੇ ਵੀ ਦਿੰਦੇ ਹਾਂ ਖਰੀਦ ਨੂੰ, ਉਹਦਾ ਰਿਸਕ ਜੋ ਹੈ ਉਹ ਵੀ ਅਸੀਂ ਕਵਰ ਕਰਦੇ ਹਾਂ, ਘਾਟਾ ਵਾਧਾ ਸਹਿੰਦੇ ਹਾਂ। ਪੰਜਾਬ ਦੇ ਕਦੇ ਕਿਸੇ ਚੀਫ ਮਿਨਿਸਟਰ ਨੇ ਸਾਨੂੰ ਲਿਖਿਆ ਨਹੀਂ ਵੀ ਲਿਆਓ ਜੀ ਖਰੀਦੋ, ਪਰ ਅਸੀਂ ਖਰੀਦਦੇ ਕੋਆਪਰੇਟਿਵ ਦੇ ਰਾਹੀਂ ਹਾਂ।
ਤੇ ਬਾਦਲ ਸਾਹਿਬ ਦਾ ਕੀ ਜਵਾਬ ਸੀ ਫਿਰ?
ਸਾਡੀ ਮਾਰਕਫੈਡ ਇੰਟਰਸਟ ਨਹੀਂ।
ਬਾਦਲ ਸਾਹਿਬ ਦਾ ਕੀ ਜਵਾਬ ਸੀ?
ਬਾਦਲ ਸਾਹਿਬ ਕੋਈ ਜਵਾਬ ਨਹੀਂ ਸੀ, ਉਹ ਬੁਲਾ ਕੇ ਜਿੱਦਾਂ ਉਹ ਕਰਦੇ ਹੁੰਦੇ ਸੀ, ਉਹ ਬੁਲਾਓ ਫਲਾਨੇ ਨੂੰ, ਬੁਲਾਓ ਫਲਾਨੇ ਨੂੰ, ਮੈਨੂੰ ਦੱਸਿਆ ਕਿਉਂ ਨਹੀਂ ਭਾਈ, ਇਦਾਂ ਦੀਆਂ ਗੱਲਾਂ ਕਰਕੇ ਟਾਲਤਾ, ਮੁੜ ਕੇ ਫੇਰ ਨਹੀਂ ਲਿਖਿਆ,
ਰਾਜੇਵਾਲ ਜੀ, ਅੱਜ ਜਿਹੜੀ ਤੁਹਾਡੀ ਅੱਜ ਜਿਹੜੀ ਮੀਟਿੰਗ ਹੋਈ ਹੈ ਰਾਜੇਵਾਲ ਜੀ, ਉਹਦੇ 'ਚ ਕੋਈ ਹੋਰ ਵੀ ਫੈਸਲਾ ਲੱਗ ਗਿਆ?
ਉਹਦੇ ਬਾਅਦ ਵਾਲਿਆਂ ਨੇ ਵੀ ਨਹੀਂ ਲਿਖਿਆ।
ਇੱਕ ਤੇ ਤੁਸੀਂ ਧਰਨੇ ਲਾਉਣੇ ਆ, ਇਸ ਤੋਂ ਇਲਾਵਾ ਕੁਝ?
ਨਹੀਂ, ਫੈਸਲਾ ਇਹੀ ਕੀਤਾ ਵੀ ਆਹ ਜਿਹੜੇ ਚਾਰ ਗੱਲਾਂ ਮੈਂ ਕਹੀਆਂ, ਇਹਦੇ ਉੱਤੇ ਅਸੀਂ ਐਜੀਟੇਸ਼ਨ ਕਰਨੀ ਹੈ।
ਹੂੰ
ਧਰਨਿਆਂ ਤੋਂ ਬਾਅਦ ਫਿਰ ਅਗਲਾ ਸਟੈਪ ਅਸੀਂ ਉੱਤੇ ਹੀ ਅਨਾਉਂਸ ਕਰਾਂਗੇ, ਕਦੋਂ ਅਸੀਂ ਚੰਡੀਗੜ੍ਹ ਕਰਨਾ ਹੈ, ਦਿੱਲੀ ਕਰਨਾ ਹੈ, ਕੀ ਕਰਨਾ ਹੈ, ਇਹਨੂੰ ਅੱਗੇ ਤੋਰਾਂਗੇ ਐਜੀਟੇਸ਼ਨ।
ਬਹੁਤ ਮਿਹਰਬਾਨੀ, thank you Rajewal ਜੀ, ਤੁਸੀਂ ਸਾਡੇ ਨਾਲ ਜੁੜੇ, ਸਮਾਂ ਕੱਢਿਆ, ਮਿਹਰਬਾਨੀ।
Thank you, thank you, thank you.